ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਬਹੁਤ ਵੱਡਾ ਚਿਹਰਾ ਪੰਜਾਬ ਦੇ ਵਿੱਚ, ਪਰ ਉਹਦੀ ਤੁਹਾਡੇ ਸਾਹਮਣੇ ਮੈਂ ਅੱਜ ਇੱਕ ਨਾਕਾਮੀ, ਇੱਕ ਚੋਰੀ ਤੇ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ। ਜਿਹੜੇ ਬੰਦੇ ਦੀ ਲੱਤ ਟੁੱਟੀ ਹੋਵੇ, ਉਹ ਤੁਹਾਨੂੰ ਪਤਾ ਹੀ ਹੈ ਵੀ ਲੱਤ ਟੁੱਟੀ ਸੀ ਔਰ ਸਜ਼ਾ ਵੀ ਦਿੱਤੀ ਗਈ ਸੀ ਅਕਾਲ ਤਖਤ ਸਾਹਿਬ ਦੇ ਉੱਤੇ। ਉਹਨੂੰ ਅਲੱਗ-ਅਲੱਗ ਜਿਹੜੇ ਆਪਣੇ ਸਥਾਨ ਨੇ, ਸਾਡੇ ਤਖਤ ਨੇ, ਪੰਜੇ ਤਖਤ ਸਿੱਖ ਕੌਮ ਦੇ, ਤਾਂ ਉਹਨਾਂ ਦੇ ਉੱਤੇ ਉਹਨੂੰ ਪੂਰੀ ਸਜ਼ਾ ਲਾਈ ਗਈ, ਉਹਨੇ ਭੁਗਤ ਲਈ। ਉਹਨਾਂ ਦੀ ਨਜ਼ਰ ਦੇ ਵਿੱਚ ਯਾਨੀ ਉਹ ਭੁਗਤ ਚੁੱਕੇ ਜੋ ਲਾਇਆ ਸੀ। ਪਰ ਤੁਹਾਡੇ ਸਾਹਮਣੇ ਮੈਂ ਅੱਜ ਇੱਕ ਐਸੀ ਵੀਡੀਓ, ਉਹਨਾਂ ਦੇ ਹੀ ਇੱਕ, ਯਾਨੀ ਇੱਕ ਐਸਾ ਬੰਦਾ ਜਿਹੜਾ ਪੂਰੀ ਗੱਲ ਨੂੰ ਪ੍ਰੂਫ ਕਰੂਗਾ ਕਿ ਇਹਦੀ ਲੱਤ ਨਹੀਂ ਟੁੱਟੀ ਸੀ, ਸਿਰਫ ਨਾਟਕ ਰਚਿਆ ਗਿਆ ਸੀ। ਨਾਟਕ ਵੀ ਇੱਕ ਐਸਾ, ਉਹਦੀ ਇਹ ਵੀ ਪੋਲ ਖੁੱਲ੍ਹੀ ਹੈ ਵੀ ਉਹ ਕਿਉਂ ਰਚਿਆ ਸੀ। ਤੁਹਾਨੂੰ ਪਤਾ ਹੋਣਾ ਇੱਕ ਗੱਲ ਉੱਡੀ ਸੀ ਵੀ ਸਿਕਿਉਰਿਟੀ ਚਾਹੀਦੀ ਹੈ ਸਾਨੂੰ, ਕਿਉਂਕਿ ਉਹਨਾਂ ਦੇ ਕੋਲ ਤੁਹਾਨੂੰ ਪਤਾ ਵੀ ਕੁਝ ਵੀ ਨਹੀਂ ਰਿਹਾ ਸੀ। ਔਰ ਅੱਜ ਬਿਲਕੁਲ ਨੰਗੇ ਹੋ ਗਏ ਨੇ ਸੁਖਬੀਰ ਸਿੰਘ ਬਾਦਲ। ਪੰਜਾਬ ਦੇ ਵਿੱਚ ਕਦੇ ਕਦੇ ਵੀ ਮੈਂ ਕਹਿੰਦਾ ਵੀ ਇਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ। ਪਹਿਲਾ ਨੰਬਰ ਤਾਂ ਇੱਕ ਸਿੱਖ ਕੌਮ ਦੇ ਦੋਸ਼ੀ, ਨੰਬਰ ਦੂਜਾ ਅਕਾਲ ਤਖਤ ਸਾਹਿਬ ਜਾ ਕੇ ਉਹਨਾਂ ਨੇ ਇੱਕ ਬਹੁਤ ਵੱਡਾ ਢੋਂਗ ਰਚਿਆ। ਲੱਤ ਟੁੱਟਣ ਦਾ ਜਿਹੜਾ ਨਾਟਕ ਸੀ, ਦਰਅਸਲ ਲੱਤ ਟੁੱਟੀ ਨਹੀਂ ਸੀ, ਉਹਨਾਂ ਨੇ ਕੁਰਸੀ ਜ਼ਰੂਰ ਟੁੱਟੀ ਸੀ। ਕੁਰਸੀ ਟੁੱਟਣ ਦੇ ਬਾਵਜੂਦ ਉਹ ਡਿੱਗਦੇ ਨੇ। ਬਾਅਦ ਦੇ ਵਿੱਚ ਇੱਕ ਡਾਕਟਰ ਦੇ ਲਿਜਾਇਆ ਜਾਂਦਾ, ਉੱਥੇ ਇੱਕ ਪਲਸਤਰ ਲਾਉਣ ਦੀ ਜਿਹੜੀ ਪਲੈਨਿੰਗ ਚੱਲੀ ਗਈ, ਉਹਦਾ ਅੱਜ ਮੈਂ ਤੁਹਾਡੇ ਸਾਹਮਣੇ ਪਰਦਾਫਾਸ਼ ਕਰ ਦੇਣਾ, ਕਿਉਂਕਿ ਜ਼ਰੂਰੀ ਹੈ। ਸਾਡੇ ਪੰਜਾਬ ਦੇ ਲੋਕਾਂ ਨੂੰ ਲਗਾਤਾਰ ਬੁੱਧੂ ਬਣਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ, ਸੱਚਮੁੱਚ ਵੀ ਬੁੱਧੂ ਬਣਾਇਆ ਜਾ ਰਿਹਾ। ਪਰ ਹੁਣ ਇੱਕ ਐਸਾ ਬੰਦਾ ਤੁਹਾਨੂੰ ਸਾਰੀ ਗੱਲ ਦੱਸੂਗਾ ਕਿ ਲੱਤ ਨਹੀਂ ਟੁੱਟੀ, ਇਹ ਦਰਅਸਲ ਸਾਡੀ ਕਹਾਣੀ ਹੈ, ਇਹ ਬਣਾਈ ਗਈ ਸੀ ਜਾਣ ਬੁੱਝ ਕੇ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ। ਆ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਇਸੇ ਮੁੱਦੇ ਤੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਸੁਣੋ।
ਆਹ ਹੁਣੇ ਹੁਣੇ ਨਵੀਂ ਗੱਲ ਸੁਣ ਲਈ, ਕਹਿੰਦੇ ਸਜ਼ਾ ਖਤਮ ਤੇ ਲੱਤ ਦਾ ਪਲਸਤਰ ਠੀਕ ਹੋ ਗਿਆ। ਲੱਤ ਠੀਕ ਹੋ ਗਈ, ਪਲਸਤਰ ਲਹਿ ਗਿਆ ਸਜ਼ਾ ਖਤਮ ਹੁੰਦਿਆਂ ਨਾਲ ਹੀ। ਤੇ ਸਜ਼ਾ ਵੇਲੇ ਤਾਂ ਉੱਠਣਾ ਪੈਂਦਾ ਸੀ ਤੇ ਦੋ ਬੰਦੇ ਫੜ ਕੇ ਉਠਾਉਂਦੇ ਸੀ। ਤੇ ਹੁਣ ਕਹਿੰਦੇ ਪ੍ਰਧਾਨ ਏਅਰਪੋਰਟ ਤੇ ਲੁੱਡੀਆਂ ਪਾਉਂਦਾ ਫਿਰਦਾ ਕੱਲਾ ਹੀ।
ਤੇ ਜਿਵੇਂ ਇੱਕ ਪਹਿਲਾਂ ਵੀ ਇੱਕ ਬੀਬੀ ਇੱਕ ਜਾ ਕੇ ਹੱਥ ਲਾ ਦਿੰਦੀ ਹੈ ਪੈਰ ਨੂੰ ਜਾਂ ਲੱਤ ਨੂੰ, ਤੇ ਪ੍ਰਧਾਨ ਨੇ ਤਾਂ ਉਹਦਾ ਲੱਤ ਪਿਛਾਂਹ ਨੂੰ ਖਿੱਚ ਲਈ। ਤੇ ਬਾਹਲੇ ਲੋਕ ਕਹਿੰਦੇ ਕਿ ਸਜ਼ਾ ਤਾਂ ਜਦੋਂ ਲੱਗੀ ਹੈ ਤੇ ਲੱਤ ਨੂੰ ਤਾਂ ਹੋਇਆ ਹੀ ਕੁਝ ਨਹੀਂ। ਕਹਿੰਦੇ ਇਸੇ ਕਰਕੇ ਹੀ ਹੈ ਵੀ ਖੜਨਾ ਨਾ ਪਵੇ, ਤੇ ਇਸ ਕਰਕੇ ਪਲਸਤਰ ਲਵਾਇਆ ਹੋਇਆ ਹੈ। ਫੇਰ ਕੁਝ ਕੁ ਕਹਿੰਦੇ ਨਹੀਂ, ਕੁਝ ਨਾ ਕੁਝ ਤਾਂ ਹੋਇਆ, ਕੁਝ ਕਹਿੰਦੇ ਨਹੀਂ ਹੋਇਆ। ਫੇਰ ਉਧਰੋਂ ਸਿੰਘ ਨੇ ਖੜਾਕ ਕਰਾ ਦਿੱਤਾ ਤੇ ਕਹਿੰਦੇ ਪ੍ਰਧਾਨ ਹਿੱਲਿਆ ਹੀ ਨਹੀਂ ਕੁਰਸੀ ਦੇ ਉੱਤੋਂ। ਤੇ ਲੋਕ ਕਹਿਣ ਲੱਗ ਗਏ ਵੀ ਨਹੀਂ, ਲੱਤ ਨੂੰ ਤਾਂ ਕੁਝ ਨਾ ਕੁਝ ਹੋਇਆ, ਜੇ ਨਾ ਹੋਇਆ ਹੁੰਦਾ ਤੇ ਸ਼ਾਇਦ ਭੱਜ ਜਾਂਦਾ ਖੜਾਕ ਸੁਣ ਕੇ। ਪਰ ਬਾਅਦ ਦੇ ਵਿੱਚ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਕਿ ਉਹਨੂੰ ਪਤਾ ਹੀ ਨਹੀਂ ਲੱਗਾ ਕੀ ਹੋਇਆ। ਕਹਿੰਦਾ ਨਹੀਂ, ਉਹ ਤਾਂ ਨਿਹਾਲ ਸੀ ਕੰਮ, ਉਹਨੂੰ ਪਤਾ ਹੀ ਨਹੀਂ ਲੱਗਿਆ, ਨਹੀਂ ਤੇ ਸ਼ਾਇਦ ਭੱਜ ਲੈਂਦਾ। ਤੇ ਪਰ ਅੱਜ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਗਈ ਆ, ਉਹ ਇਹੀ ਆ ਕਿ ਏਅਰਪੋਰਟ ਦੇ ਉੱਤੇ ਕੱਲਾ ਹੀ ਤੁਰਿਆ ਫਿਰਦਾ ਤੇ ਲੁੱਡੀਆਂ ਪਾਉਂਦਾ ਫਿਰਦਾ। ਵਿਆਹ ਵਿਊਹ ਤੇ ਗਿਆ ਹੋਣਾ ਕਿਤੇ, ਦਿੱਲੀ ਏਅਰਪੋਰਟ ਦੀ ਗੱਲ ਦੱਸੀ ਜਾ ਰਹੀ ਹੈ। ਕੋਈ ਨਾਲ ਨਹੀਂ, ਕੋਈ ਲੱਤ ਨੂੰ ਪਲਸਤਰ ਨਹੀਂ, ਕੋਈ ਫੜਨ ਵਾਲਾ ਨਹੀਂ, ਕੋਈ ਵੀਲ ਚੇਅਰ ਨਹੀਂ। ਕਹਿੰਦੇ ਹੁਣ ਕੱਲਾ ਹੀ ਲੁੱਡੀਆਂ ਪਾਉਂਦਾ ਫਿਰਦਾ। ਤੁਹਾਨੂੰ ਕੀ ਲੱਗਦਾ ਆ? ਤੁਸੀਂ ਕੀ ਸੋਚਦੇ ਹੋ? ਸੱਟ ਲੱਗੀ ਨਹੀਂ ਹੋਊਗੀ ਜਾਂ ਫਿਰ ਠੀਕ ਹੋ ਗਈ?
ਪੰਜਾਬੀਓ, ਗੱਲ ਇਹ ਆ ਬਈ ਵੀ ਸਾਰਾ ਮਾਮਲਾ ਜਾਣਬੁੱਝ ਕੇ ਪਹਿਲਾਂ ਇੱਕ ਸ਼ੱਕ ਦੇ ਤੌਰ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਵੀ ਇਹ ਗੱਲ ਦੇਖੀ ਹੈ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਇਹਨੇ ਇੱਕ ਸਿਕਿਉਰਿਟੀ ਲੈਣ ਦੇ ਜ਼ਰੀਏ ਲੱਤ ਟੁੱਟਣ ਦਾ ਬਹਾਨਾ ਵੀ ਬਣਾਇਆ। ਜਦੋਂ ਕਹਿੰਦੇ ਸੀ ਵੀ ਅਕਾਲ ਤਖਤ ਸਾਹਿਬ ਇਹਦੇ ਉੱਤੇ ਜਿਹੜਾ ਉਹ ਕੁਝ ਹੋਇਆ ਸੀ ਨਾਰਾਇਣ ਸਿੰਘ ਚੌੜਾ ਵੇਲੇ ਪਿਛਲੇ ਦਿਨੀ, ਭਾਈ ਸਾਹਿਬ ਉਦੋਂ ਇਹਨਾਂ ਨੂੰ ਪਤਾ ਜ਼ਰੂਰ ਲੱਗ ਗਿਆ ਸੀ ਤੇ ਨਾਲੇ ਇਹ ਭੱਜੇ ਵੀ ਸੀ। ਉਹੀ ਲੱਤ ਥੱਲੇ ਲਾ ਕੇ ਭੱਜਾ ਸੀ ਜਿਹੜੀ ਦੇ ਉੱਤੇ ਪਲਸਤਰ ਬੰਨਿਆ ਸੀ। ਇਹਨੂੰ ਕਾਹਲੀ ਦੇ ਵਿੱਚ ਇਹ ਨਹੀਂ ਪਤਾ ਲੱਗਿਆ ਡਰਦੇ ਕਿ ਮੈਂ ਲੱਤ ਕਿਹੜੀ ਥੱਲੇ ਲਾਉਣੀ ਹੈ। ਉਹੀ ਲੱਤ ਥੱਲੇ ਲਾਈ ਜਿਹੜੀ ਦੇ ਉੱਤੇ ਪਲਸਤਰ ਬੰਨਿਆ। ਤੇ ਫਿਰ ਇੱਥੋਂ ਹੀ ਪਤਾ ਲੱਗ ਗਿਆ ਸੀ ਉਹਦੇ ਵੀ ਇਹਦਾ ਜਿਹੜਾ ਢੌਂਗ ਆ ਇਹ ਇਹਨੇ ਰਚਿਆ। ਇੱਕ ਤਾਂ ਇਹ ਗੱਲ ਜਿਵੇਂ ਭਾਈ ਸਾਹਿਬ ਕਹਿ ਰਹੇ ਸੀ ਵੀ ਮੈਨੂੰ ਖੜਾ ਨਾ ਰਹਿਣਾ ਪਵੇ, ਮੈਨੂੰ ਸਜ਼ਾ ਲਾਉਣਗੇ, ਪਹਿਰੇਦਾਰ ਬਣ ਕੇ ਮੈਨੂੰ ਖੜਾ ਰਹਿਣਾ ਪਊਗਾ, ਮੋਟਾ ਮੈਂ ਜ਼ਿਆਦੇ ਆ, ਵਜਨ ਜ਼ਿਆਦੇ ਆ, ਫਿਰ ਮੈਂ ਤੰਗ ਵੀ ਹੋਊਂਗਾ। ਇਹ ਕੁਰਸੀ ਦਾ ਜਿਹੜਾ ਮਾਮਲਾ ਬਣਾਇਆ ਗਿਆ, ਕੁਰਸੀ ਤੋੜੀ ਤੂੜੀ ਗਈ, ਉੱਥੇ ਡਿੱਗ ਡੁੱਗ ਗਿਆ। ਤੇ ਉਸ ਤੋਂ ਬਾਅਦ ਜਿਹੜਾ ਕਿ ਪਲਸਤਰ, ਉਹ ਜਦੋਂ ਪਲਸਤਰ ਜਦੋਂ ਡਾਕਟਰ ਦੇ ਗਏ, ਉੱਥੋਂ ਕਹਾਣੀ ਰਚੀ ਇਹਨੇ ਕਿ ਯਾਰ ਆਪਾਂ ਹੁਣ ਇਸ ਤਰ੍ਹਾਂ ਕਰ ਲੈਨੇ ਆ ਤਾਂ ਚੱਲ ਆਪਣਾ ਜਿਹੜਾ ਕਿ ਮਸਲਾ ਹੱਲ ਹੋ ਜੂ, ਹੋ ਸਕਦਾ ਆਪਾਂ ਨੂੰ ਸਿਕਿਉਰਿਟੀ ਵੱਡੇ ਪੱਧਰ ਤੇ ਮਿਲ ਜੇ।
ਇਸ ਕਰਕੇ ਸੁਖਬੀਰ ਸਿੰਘ ਬਾਦਲ ਤੇ ਇਹਨਾਂ ਦਾ ਪਰਿਵਾਰ ਕੌਮ ਦਾ ਦੋਸ਼ੀ ਰਿਹਾ। ਢੋਂਗ ਰਚਨਾ ਇੱਕ ਬਹੁਤ ਵੱਡੀ ਗੱਲ ਨਹੀਂ ਹੈਗੀ ਇਹਨਾਂ ਵਾਸਤੇ। ਇਹ ਪਹਿਲਾਂ ਤੋਂ ਹੀ ਰਚਦੇ ਆਏ, ਸਾਡੀ ਕੌਮ ਦੇ ਨਾਲ ਵੀ ਰਚਦੇ ਆਏ ਨੇ, ਸਾਡੇ ਲੋਕਾਂ ਦੇ ਨਾਲ ਵੀ ਬੜਾ ਖਿਲਵਾੜ ਕਰਦੇ ਆਏ ਨੇ। ਇਹ ਗੱਲ ਤੁਹਾਨੂੰ ਐਕਸੈਪਟ ਕਰਨੀ ਪੈਣੀ ਹੈ। ਹੁਣ ਤਾਂ ਹਾਰ ਗਏ ਬਾਈ ਇਹ ਸਾਰੇ ਪਾਸੇ, ਹੁਣ ਤਾਂ ਕਰਨੀ ਪੈਣੀ ਹੈ ਤੁਹਾਨੂੰ ਵੀ। ਜਿਹੜੇ ਇਹਨਾਂ ਦੇ ਮੈਂ ਕਹਿੰਦਾ ਵੀ ਜ਼ਿਆਦਾ ਪਾਰਟੀਬਾਜ਼ੀ ਸਮਝਦੇ ਆ ਸਾਡੇ ਵਾਲੇ ਪੰਜਾਬੀ, ਉਹਨਾਂ ਨੂੰ ਵੀ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਵੀ ਇਹ ਬੰਦਾ ਬੜਾ ਢੋਂਗੀ ਸੀ, ਸੋ ਇਸ ਕਰਕੇ ਪ੍ਰਮਾਤਮਾ ਨੇ ਉਹਨੂੰ ਇਹ ਸਜ਼ਾ ਲਾਈ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ। ਧੰਨਵਾਦ। ਨਾਲੇ ਮੈਨੂੰ ਇਹ ਵੀ ਜਰੂਰ ਦੱਸਣਾ ਕਿ ਜਿਹੜਾ ਇਹ ਢੋਂਗ ਰਚਿਆ ਸੀ, ਤੁਹਾਨੂੰ ਸੱਚ ਲੱਗਿਆ ਜਾਂ ਨਹੀਂ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਵੀਡੀਓ ਨੂੰ ਦੱਬ ਕੇ ਸ਼ੇਅਰ ਜਰੂਰ।